ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੇਖਦੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਚੌਵੀ ਅਪ੍ਰੈਲ ਤੋਂ ਲੈ ਕੇ ਸੱਤ ਮਈ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਕਿਹੜੇ ਸਿਸਟਮ ਆਉਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਉਨੱਤੀ ਅਪ੍ਰੈਲ ਤੋਂ ਲੈ ਕੇ ਸੱਤ ਮਈ ਦੇ ਦੌਰਾਨ ਕਿਹੜੇ ਕਿਹੜੇ ਖੇਤਰਾਂ ਵਿੱਚ ਇਸ ਦਾ ਇਫੈਕਟ ਵੇਖਣ ਨੂੰ ਮਿਲ ਸਕਦਾ, ਕਿੱਥੇ ਕਿੱਥੇ ਹਲਕੇ ਦਰਮਿਆਨੇ ਛਰਾਟੇ ਦੇ ਨਾਲ ਕਿੱਥੇ ਕਿੱਥੇ ਤੇਜ਼ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਤੇ ਹਨੇਰ ਝੱਖੜ ਕਿਹੜੇ ਕਿਹੜੇ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ ਉਨੱਤੀ ਅਪ੍ਰੈਲ ਤੋਂ ਲੈ ਕੇ ਸੱਤ ਮਈ ਦੇ ਦੌਰਾਨ। ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਅੱਜ ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਚੌਵੀ ਅਪ੍ਰੈਲ ਉਸ ਪੱਚੀ, ਛੱਬੀ, ਸਤਾਈ, ਅਠਾਈ ਅਪ੍ਰੈਲ ਤੱਕ ਮੌਸਮ ਜ਼ਿਆਦਾਤਰ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਉਸ ਤੋਂ ਬਾਅਦ ਉਨੱਤੀ ਅਪ੍ਰੈਲ ਤੋਂ ਲੈ ਕੇ ਤੇ ਸੱਤ ਮਈ ਦੇ ਦੌਰਾਨ ਦੋ ਜਾਂ ਤਿੰਨ ਵਾਰ ਵੱਡੇ ਪੱਧਰ ਤੇ ਜਿਹੜਾ ਹਨੇਰ ਝੱਖੜ ਚੱਲ ਸਕਦਾ ਤੇ ਇਸ ਵਿੱਚ ਮੀਂਹ ਦੇ ਆਸਾਰ ਆਪਾਂ ਗੱਲ ਕਰੀਏ ਜਿਵੇਂ ਉਨੱਤੀ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਹੋ ਗਿਆ, ਉਸ ਤੋਂ ਬਾਅਦ ਸੱਤ ਮਈ ਦੇ ਦੌਰਾਨ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸੱਤ, ਅੱਠ, ਨੌਂ ਦਿਨ ਹੋਣਗੇ ਤੇ ਇਹਨਾਂ ਦਿਨਾਂ ਦੇ ਵਿੱਚ ਇੱਕ ਦੋ ਦਿਨ ਮੌਸਮ ਖਰਾਬ ਹੋ ਗਿਆ, ਇੱਕ ਦੋ ਦਿਨ ਮੌਸਮ ਸਾਫ਼ ਹੋ ਗਿਆ, ਇਸ ਤਰ੍ਹਾਂ ਜਿਹੜਾ ਮੌਸਮ ਦੀ ਤਬਦੀਲੀ ਵੇਖਣ ਨੂੰ ਮਿਲੇਗੀ। ਯਾਨੀ ਕਿ ਉਨੱਤੀ ਅਪ੍ਰੈਲ ਤੋਂ ਲੈ ਕੇ ਸੱਤ ਮਈ ਦੇ ਦੌਰਾਨ ਇੱਕ ਦਿਨ ਜਿਵੇਂ ਮੌਸਮ ਠੀਕ ਹੋ ਗਿਆ, ਠੀਕ ਹੈ, ਸਾਫ਼ ਹੋ ਗਿਆ, ਉਸ ਤੋਂ ਬਾਅਦ ਤੀਹ ਅਪ੍ਰੈਲ ਤੋਂ ਉਸ ਤੋਂ ਬਾਅਦ ਮੌਸਮ ਖਰਾਬ ਹੋ ਗਿਆ, ਜਾਂ ਇੱਕ ਦੋ ਮਈ ਨੂੰ ਮੌਸਮ ਸਾਫ਼ ਹੋ ਗਿਆ, ਤਿੰਨ ਚਾਰ ਮਈ ਨੂੰ ਮੌਸਮ ਖਰਾਬ ਹੋ ਗਿਆ, ਇਸ ਤਰ੍ਹਾਂ ਯਾਨੀ ਕਿ ਇੱਕ ਦੋ ਦਿਨ ਛੱਡ ਕੇ ਵਿੱਚੋਂ ਤੇ ਉਸ ਤੋਂ ਬਾਅਦ ਫਿਰ ਮੌਸਮ ਖਰਾਬ ਹੁੰਦੇ ਆਸਾਰ ਨੇ। ਤਾਂ ਉਨੱਤੀ ਅਪ੍ਰੈਲ ਨੂੰ ਜਿਹੜੀ ਪੂਰੇ ਦੀ ਵਾਪਸੀ ਹੋਈ ਨਹੀਂ, ਯਾਨੀ ਕਿ ਉਨੱਤੀ ਤੋਂ ਬਾਅਦ ਉਸ ਵਾਰ ਸੱਤ ਮਈ ਦੇ ਦੌਰਾਨ ਯਾਨੀ ਕਿ ਇਹ ਦਿਨਾਂ ਦੇ ਵਿੱਚ ਪੂਰਾ ਚੱਲੇਗਾ, ਖੁੱਲ੍ਹ ਕੇ ਪੂਰਾ ਚੱਲੇਗਾ। ਤੇ ਜਿਸ ਤੋਂ ਬਾਅਦ ਆਪਾਂ ਗੱਲ ਕਰੀਏ ਦੁਪਹਿਰ ਤੋਂ ਬਾਅਦ ਜਿਵੇਂ ਸ਼ਾਮ ਵੱਲ ਦਾ ਟਾਈਮ ਹੋਵੇਗਾ, ਯਾਨੀ ਕਿ ਸਮਾਂ ਬੀਤੇਗਾ, ਸ਼ਾਮ ਵੱਲ ਨੂੰ ਜਾਵੇਗਾ, ਜਿਵੇਂ ਦੁਪਹਿਰ ਤੋਂ ਬਾਅਦ ਸ਼ਾਮ ਵੱਲ ਨੂੰ, ਤਾਂ ਉਸ ਤੋਂ ਬਾਅਦ ਜਿਹੜੇ ਗਰਜ ਚਮਕ ਵਾਲੇ ਬੱਦਲ ਬਣਨਗੇ ਦੁਪਹਿਰ ਸ਼ਾਮ ਦੇ ਆਸ-ਪਾਸ, ਜੋ ਕਿ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ ਨੇ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ ਉਨੱਤੀ ਅਪ੍ਰੈਲ ਤੋਂ ਲੈ ਕੇ ਤੇ ਉਸ ਪਰ ਸੱਤ ਮਈ ਦੇ ਵਿੱਚ ਵਿੱਚ ਯਾਨੀ ਕਿ ਇਹਨਾਂ ਦਿਨਾਂ ਦੇ ਵਿੱਚ ਦੋ ਜਾਂ ਤਿੰਨ ਵਾਰ ਵੱਡੇ ਪੱਧਰ ਤੇ ਜਿਹੜਾ ਹਨੇਰ ਝੱਖੜ ਚੱਲ ਸਕਦਾ ਤੇ ਇਸ ਵਿੱਚ ਮੀਂਹ ਦੇ ਆਸਾਰ ਵੀ ਬਣਨਗੇ। ਯਾਨੀ ਕਿ ਦੁਪਹਿਰ ਤੋਂ ਬਾਅਦ ਜਿਵੇਂ ਸ਼ਾਮ ਵੱਲ ਦਾ ਸਮਾਂ ਬੀਤੇਗਾ ਤਾਂ ਦੁਪਹਿਰ ਸ਼ਾਮ ਨੂੰ ਜਿਹੜੇ ਗਰਜ ਚਮਕ ਵਾਲੇ ਬੱਦਲ ਬਣਨਗੇ, ਜੋ ਕਿ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ ਨੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਯਾਨੀ ਕਿ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ, ਕਿਤੇ ਤੇਜ਼ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ, ਕਿਤੇ ਕਿਤੇ ਹੋ ਸਕਦਾ ਨਿੱਕੀ ਮੋਟੀ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤੇ ਉਨੱਤੀ ਅਪ੍ਰੈਲ ਤੋਂ ਲੈ ਕੇ ਸੱਤ ਮਈ ਦੇ ਦੌਰਾਨ ਇਸ ਸਿਸਟਮ ਵਿੱਚ ਹੋਰ ਵੀ ਕਾਫੀ ਬਦਲਾਅ ਵੇਖਣ ਨੂੰ ਮਿਲਣਗੇ ਤੇ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਯਾਨੀ ਕਿ ਉਨੱਤੀ ਆਪਣਾ ਉਨੱਤੀ ਅਪ੍ਰੈਲ ਤੋਂ ਲੈ ਕੇ, ਠੀਕ ਹੈ, ਉਨੱਤੀ ਅਪ੍ਰੈਲ ਨੂੰ ਮੌਸਮ ਜਾਂ ਖਰਾਬ ਹੋਵੇਗਾ, ਜਾਂ ਉਸ ਵਾਰ ਤੀਹ ਅਪ੍ਰੈਲ ਹੋ ਗਿਆ, ਜਾਂ ਇੱਕ ਜਾਂ ਦੋ ਮਈ ਨੂੰ ਮੌਸਮ ਖਰਾਬ ਹੋ ਗਿਆ, ਉਸ ਵਾਰ ਤਿੰਨ ਚਾਰ ਮਈ ਨੂੰ ਮੌਸਮ ਸਾਫ਼ ਹੋ ਗਿਆ, ਯਾਨੀ ਕਿ ਇੱਕ ਦੋ ਦਿਨ ਮੌਸਮ ਛੱਡ ਕੇ, ਠੀਕ ਹੈ, ਇੱਕ ਦੋ ਦਿਨ ਖਰਾਬ ਹੋ ਗਿਆ, ਉਸ ਵਾਰ ਇੱਕ ਦੋ ਦਿਨ ਮੌਸਮ ਸਾਫ਼ ਹੋ ਗਿਆ, ਇੱਕ ਦੋ ਦਿਨ ਖਰਾਬ ਹੋ ਗਿਆ, ਇਸ ਤਰ੍ਹਾਂ ਜਿਹੜਾ ਮਾਹੌਲ ਜਿਹੜਾ ਬਣਦਾ ਦਿਖਾਈ ਦੇ ਰਿਹਾ। ਬਾਕੀ ਇਸ ਵਿੱਚ ਹੋਰ ਵੀ ਕਾਫੀ ਬਦਲਾਅ ਵੇਖਣ ਨੂੰ ਮਿਲਣਗੇ, ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਅਪਡੇਟ ਮਿਲੇਗੀ ਇਸ ਚੈਨਲ ਤੇ ਪਹੁੰਚਾ ਦਿੱਤੀ ਜਾਊਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ ਸਾਰਿਆਂ ਦਾ।